ਹੋ ਗਏ ਆ ਆਪਣੇ ਚੈਨਲ ਤੇ ਲਾਈਵ। ਵਿੱਚ ਥੋੜੀ ਡਿਸਟਰਬੈਂਸ ਹੋ ਸਕਦੀ ਹੈ ਕਿਉਂਕਿ ਇੱਕ ਬੰਦਾ ਬੈਠਾ ਨਾਲ। ਹਾਂਜੀ ਹਰਮਨ ਜੀ, ਕੀ ਹਾਲ ਚਾਲ ਜੀ ਦੋਸਤੋ?
ਵਧੀਆ।
ਹਾਂਜੀ ਬਾਈ, ਜਿਹੜਾ ਅਚਾਰੀ ਅੰਬ ਦਾ ਸੀਜ਼ਨ ਆ ਉਹ ਸ਼ੁਰੂ ਹੋ ਚੁੱਕਿਆ ਤੇ ਪਹਿਲਾਂ ਆਪਾਂ ਜਿਹੜਾ ਹਫ਼ਤਾ ਕੁ ਹੋ ਗਿਆ ਅਚਾਰ ਉਦੋਂ ਪਾਇਆ ਸੀਗਾ, ਕੱਚਾ ਅੰਬ ਆਉਂਦਾ ਸੀਗਾ। ਹੁਣ ਜਿਹੜਾ ਪੂਰਾ ਵਧੀਆ ਅੰਬ ਆਉਣ ਲੱਗ ਗਿਆ ਹੈਗਾ ਤੇ ਆਪਣਾ ਜਿਹੜਾ ਅਚਾਰ ਦਾ ਕੰਮ ਹੁਣ ਸ਼ੁਰੂ ਹੋ ਚੁੱਕਿਆ। ਅੱਜ ਆਪਾਂ 1 ਕੁਆਂਟਲ ਅੰਬ ਦਾ ਜਿਹੜਾ ਅਚਾਰ ਆ ਉਹ ਤਿਆਰ ਕਰ ਰਹੇ ਹਾਂ, ਅੰਬ ਕੱਟ ਰਹੇ ਹਾਂ ਤੇ ਇੱਧਰ ਆਪਣੇ ਸਾਰੇ ਘਰ ਦੇ ਮੈਂਬਰ ਲੱਗੇ ਹੋਏ ਆ, ਨਾਲ ਆਪਣੇ ਹਰਮਨ, ਹਰਮਨ ਬਰਾੜ। ਕੀ ਨਾਂ ਤੇ ਬਈ ਆਪਣਾ ਚੈਨਲ? ਹਰਮਨ ਬਰਾੜ ਦੇ ਨਾਂ ਤੇ ਚੈਨਲ ਆ। ਮੁੰਡੇ ਦਾ ਲਿੰਕ ਬਈ ਆਪਾਂ ਦੇ ਦਿਆਂਗੇ ਡਿਸਕ੍ਰਿਪਸ਼ਨ 'ਚ, ਸਾਰੇ ਜਣੇ ਇਹਨੂੰ ਫੋਲੋ ਜ਼ਰੂਰ ਕਰਿਓ। ਅੰਬ ਦਿਖਾਈ ਹਰਮਨ, ਕਿਹੋ ਜਿਹਾ ਆ ਰਿਹਾ ਅੰਬ। ਆਹ ਤਾਂ ਹੈਗਾ ਬਈ ਵੱਡਾ ਅੰਬ ਆ ਜਿਹੜਾ ਅਚਾਰੀ ਆ ਰਿਹਾ, ਠੀਕ ਆ। ਤੇ ਆਹ ਗੋਲਾ ਅੰਬ ਆ ਜਿਹੜਾ ਪੂਰਾ ਵਧੀਆ ਅੰਬ ਆ ਰਿਹਾ ਹੁਣ। ਦੇਖੋ ਜੀ, ਆਪਾਂ ਹਰ ਸਾਲ ਬਈ ਅੰਬ ਦਾ ਅਚਾਰ ਆ ਜਿਹੜਾ ਉਹ ਤਿਆਰ ਕਰਕੇ ਸੇਲ ਕਰਦੇ ਆ। ਤੇ ਅੱਜ ਥੋੜਾ ਜਿਹਾ ਬਾਰਿਸ਼ ਦਾ ਮੌਸਮ ਕਰਕੇ ਹਨਾ ਅੰਦਰ ਕੱਟ ਰਹੇ ਆ ਅੰਬ। ਬਹੁਤ ਸੋਹਣਾ ਅੰਬ ਆ ਬਈ, ਅਚਾਰੀ ਅੰਬ ਆ, ਪੱਕਾ ਪੂਰਾ। ਕਿਰਿਆ ਤੇ ਨਹੀਂ ਨਿਕਲਿਆ ਇੱਕ ਵੀ ਹਨਾ?
ਨਹੀਂ।
ਛੋਟੀਆਂ ਕਰ ਦਿਆ ਕਰੋ ਫਾੜੀਆਂ ਥੋੜੀਆਂ ਜਿਹੀਆਂ। ਰਮਨਦੀਪ, ਡੱਬਿਆਂ 'ਚ ਸੌਖਾ ਪੈਂਦਾ ਅਚਾਰ। ਹਰਮਨ ਨੂੰ ਦੇ ਦੇ ਡਿਊਟੀ, ਕਹਿੰਦਾ ਮੈਂ ਕੱਟਣਾ, ਕਹਿੰਦਾ ਭਾਬੀ ਕੱਟਣ ਨਹੀਂ ਦਿੰਦੀ। ਉਹਦਾ ਬਾਹਲੀ ਵੱਡੀ ਆ ਫਾੜੀ, ਡੱਬੇ 'ਚ ਮੁੜ ਕੇ ਨਾ ਉਹ ਹੁੰਦਾ। ਆਪਾਂ ਬਾਈ ਜੀ ਅਚਾਰ ਤਿਆਰ ਕਰਕੇ ਪੈਕਿੰਗ ਕਰਕੇ ਸੇਲ ਕਰਦੇ ਆ। ਇੱਕ ਆਹ ਗੱਟਾ ਅੰਬ ਦਾ ਤੁਹਾਨੂੰ ਦਿਖਾਉਣੇ ਆ, ਇਹ ਵੱਡਾ ਅੰਬ ਆ। ਹਰਮਨ ਆਇਆ ਫਿਰ। ਰਮਨਦੀਪ, ਕਿੰਨੇ ਚਿਰ 'ਚ ਕੱਟ ਦੇਂਗੀ?
11 ਵਜੇ, 12:30 ਤੱਕ।
1.5 ਘੰਟੇ 'ਚ ਕੁਆਂਟਲ ਅੰਬ ਹੈ। ਹਰਮਨ ਕਹਿੰਦਾ ਮੈਨੂੰ ਵੀ ਮੌਕਾ ਦਿਓ। ਆ ਹੈਗਾ ਜੀ ਅਚਾਰੀ ਅੰਬ ਤੇ ਆਪਾਂ ਸਾਰਾ ਜਿਹੜਾ ਅਚਾਰ ਆ ਉਹ ਤਿਆਰ ਕਰਦੇ ਆ ਆਪਣਾ ਆਪਦਾ। ਆਹ ਅੰਬ ਦਾ ਗੱਟਾ ਪਿਆ, ਨਾਲ ਮੇਥਿਆਂ ਦਾ ਗੱਟਾ ਪਿਆ। ਵੱਡੇ ਪੱਧਰ ਤੇ ਆਪਾਂ ਐਤਕੀ ਅਚਾਰ ਤਿਆਰ ਕਰਾਂਗੇ। ਅੱਜ ਜਿਹੜਾ ਕੁਆਂਟਲ ਅੰਬ ਦਾ ਅਚਾਰ ਆਪਾਂ ਤਿਆਰ ਕਰਨਾ, ਅੰਬ ਕੱਟੇ ਜਾ ਰਹੇ ਆ। ਉਸ ਤੋਂ ਬਾਅਦ ਇਹਨਾਂ ਨੂੰ ਸਾਫ਼ ਕਰਕੇ ਫਿਰ ਇਹਨਾਂ ਨੂੰ ਸੁਕਾਵਾਂਗੇ। ਪਹਿਲਾਂ ਤਾਂ ਧੁੱਪਾਂ ਲੱਗਦੀਆਂ ਸੀਗੀਆਂ, ਧੁੱਪੇ ਸੁਕਾਏ ਸੀ ਤੇ ਅੱਜ ਆਪਾਂ ਇਹਨੂੰ ਬਾਹਰ ਹੀ ਸੁਕਾਉਣਾ ਹੈਗਾ। ਤੇ ਨਾਲ ਆਪਾਂ ਮਿਰਚ ਦਾ ਅਚਾਰ ਵੀ ਤਿਆਰ ਕਰਦੇ ਹਾਂ, ਉਹ ਵੀ ਤੁਹਾਨੂੰ ਦਿਖਾਵਾਂਗੇ। ਅੰਬ ਦਾ ਅਚਾਰ ਆਪਣੇ ਕੋਲੇ ਤਿਆਰ ਵੀ ਹੈਗਾ ਨਵਾਂ ਬਈ ਵਧੀਆ, ਜੇ ਕਿਸੇ ਨੇ ਲੈਣਾ ਹੈਗਾ, ਖਰੀਦਣਾ ਹੈਗਾ ਤਾਂ ਉਹ ਵੀ ਖਰੀਦ ਸਕਦੇ ਹੋ।
ਹਰਮਨ, ਤੁਸੀਂ ਪਾ ਲਿਆ ਕਿ ਨਹੀਂ ਅਚਾਰ? ਹੈਂ?
ਮੈਂ ਤੁਹਾਡੇ ਤੋਂ ਲਿਆ। ਸਾਨੂੰ ਲੋੜ ਹੀ ਨਹੀਂ।
ਤੈਨੂੰ ਕਾਹਦਾ ਅਚਾਰ ਪਸੰਦ ਆ?
ਮੈਨੂੰ ਅੰਬ ਦਾ ਤੇ ਮਿਰਚ ਦਾ।
ਅੰਬ ਤੇ
ਮਿਰਚ, ਜਿਹੜੀ ਤੁਹਾਡੀ ਮਿਰਚ ਬਹੁਤ ਸਵਾਦ ਬਣਦੀ ਹੈ ਜਿਹੜੀ ਤੁਸੀਂ ਅਚਾਰ ਬਣਾਉਂਦੇ ਹੁੰਦੇ ਆ ਸਿਰਾ।
ਸਿਰਾ ਹੀ ਆ ਜਮਾਂ। ਉਹੀ ਤਾਂ ਨਹੀਂ ਮਾਰੀ ਜਾਂਦਾ ਵੀਡੀਓ ਕਰਕੇ?
ਨਹੀਂ, ਹਜੇ ਦੋ ਡੱਬੇ ਪਏ ਆ ਘਰੇ ਤੇ ਆ ਜਾਓ ਵੇਖ ਲਓ। ਤੇ ਤੁਹਾਡੇ ਕੋਲ ਦੋ ਨਹੀਂ ਲੱਗਿਆ ਸੀ ਉਦੋਂ?
ਇੰਨੇ ਕਿੰਨੇ ਲੈ ਗਏ ਸੀ ਓਏ?
ਤੇ ਇੰਨਾ ਕੀ ਰਹਿ ਗਿਆ ਦੋ ਡੱਬਿਆਂ ਦਾ।
ਅੱਛਾ। ਹਾਂਜੀ ਬਾਈ, ਆਪਾਂ ਦੁਬਾਰਾ ਹੋ ਚੁੱਕੇ ਹਾਂ ਲਾਈਵ, ਜਾਂ ਆਪਣਾ ਕਨੈਕਸ਼ਨ ਸਲੋ ਹੋ ਗਿਆ ਸੀ। ਹੁਣ ਦੱਸ ਹਰਮਨ, ਕਿਹੜਾ ਕਿਹੜਾ ਅਚਾਰ ਪਸੰਦ ਆ ਤੈਨੂੰ?
ਅੰਬ ਤੇ ਮਿਰਚ।
ਹੂੰ ਹੂੰ।
ਬਸ ਇਹ ਸਵਾਦ ਲੱਗਦਾ।
ਤੇ ਡੇਲਾ?
ਡੇਲਾ ਵੀ ਸਵਾਦ ਹੁੰਦਾ ਪਰ ਮੈਂ ਡੇਲਾ ਘੱਟ ਖਾਂਦਾ।
ਢਿਊ ਦਾ ਅਚਾਰ, ਕਰੇਲੇ ਦਾ ਅਚਾਰ, ਡੇਲੇ ਦਾ ਅਚਾਰ, ਲਸਣ ਦਾ ਅਚਾਰ ਵਧੀਆ ਹੁੰਦਾ ਹੈਗਾ ਆਪਣੇ ਕੋਲੇ।
ਹਾਂ, ਲਸਣ ਦਾ ਅਚਾਰ ਇੱਕ ਬਹੁਤ। ਹਾਂ।
ਠੀਕ ਹੈ। ਰਮਨਦੀਪ, ਕਿਹੜੇ ਕਿਹੜੇ ਅਚਾਰ ਆ ਹੁਣ ਆਪਣੇ ਕੋਲੇ, ਦੱਸੀ ਮਾੜਾ ਜਿਹਾ।
ਮੇਰੇ ਕੋਲ ਅੰਬ, ਨਿੰਬੂ, ਮਿੱਠਾ ਨਿੰਬੂ, ਮਿਰਚ ਤੇ ਡੇਲਾ, ਝਾੜ ਕਰੇਲਾ, ਲਸਣ, ਤੁੱਕੇ, ਚਿੱਬੜ ਸਾਰੇ ਮਿਲ ਜਾਣਗੇ।
ਠੀਕ ਹੈ ਜੀ। ਤੇ ਆਹ ਬਈ ਜੀ ਅੰਬ ਦਾ ਅਚਾਰ ਆਪਾਂ ਨਵਾਂ ਤਿਆਰ ਕਰ ਰਹੇ ਹਾਂ। ਇੱਧਰ ਮਿਰਚ ਦਾ ਤੁਹਾਨੂੰ ਦਿਖਾਉਣੇ ਆ।
ਅੰਬ ਨੂੰ ਅਸੀਂ ਸਕਰੈਚ ਨਹੀਂ ਆਉਣ ਦਿੰਦੇ।
ਆਹ ਦੇਖੋ ਜੀ, ਆਹ ਮਿਰਚ ਹੈਗੀ ਆ ਤਾਜ਼ੀ ਮਿਰਚ। ਕੱਲ੍ਹ ਆਪਾਂ ਇਹਦੀਆਂ ਡੰਡੀਆਂ ਤੋੜ ਕੇ ਰੱਖੀਆਂ ਤੇ ਇਹਨੂੰ ਹੁਣ ਨਮਕ ਲਾ ਕੇ ਰੱਖਿਆ ਹੋਇਆ। ਇਸ ਤੋਂ ਬਾਅਦ ਇਹਦੇ 'ਚ ਸਮਾਨ ਜਿਹੜਾ ਮਸਾਲਾ ਪਊਗਾ, ਉਸ ਤੋਂ ਬਾਅਦ ਤੇਲ ਪਊਗਾ। ਤੇ ਇਹ ਅੰਬ ਆ ਬਾਈ ਜੀ ਖੱਟਾ, ਬਿਲਕੁਲ ਫਰੈਸ਼ ਅੰਬ ਲਿਆਇਆ ਆਪਾਂ, ਹੱਥ ਤੜਾਈ ਵਾਲਾ ਅੰਬ ਆ ਇਹ, ਕੱਚਾ ਅੰਬ ਹੁੰਦਾ। ਤੇ ਆਹ ਦੇਖ ਲਿਆ ਕਰੋ ਬਈ, ਜਿਹੜਾ ਹੱਥੀਂ ਟੁੱਟਿਆ ਅੰਬ ਹੋਊਗਾ ਉਹਦੇ ਡੰਡੀ ਵਾਲੀ ਜਗ੍ਹਾ ਤੇ ਨਾ ਇਹ ਪਾਣੀ ਜਿਹਾ ਲੱਗਿਆ ਹੁੰਦਾ, ਗੂੰਦ ਜਿਹੀ ਬਣ ਜਾਂਦੀ ਆ। ਤੇ ਹਜੇ ਰਾਮ ਕੇਲਾ ਅੰਬ ਸਟਾਰਟ ਨਹੀਂ ਹੋਇਆ। ਰਾਮ ਕੇਲਾ ਹੋਣਾ ਬਈ ਸਟਾਰਟ ਹਜੇ 15 ਦਿਨਾਂ ਨੂੰ ਕਹਿੰਦੇ ਰਾਮ ਕੇਲਾ ਸਟਾਰਟ ਹੋਊਗਾ, ਹਨਾ?
ਫਰੈਸ਼ ਅੰਬ।
ਆਹ ਦੇਖੋ ਬਈ, ਆਹ ਤਾਜ਼ੇ ਅੰਬ ਦੀ ਨਿਸ਼ਾਨੀ ਆ, ਅੰਬੀਆਂ ਕਹਿੰਦੇ ਇਹਨੂੰ, ਅੰਬੀਆਂ।
ਆਹ ਇਹ ਪਾਣੀ ਨਿਕਲ।
ਹੂੰ।
ਤਾਜ਼ਾ ਅੰਬ ਹੀ ਹੁੰਦਾ।
ਅੰਬ ਹਰਮਨ ਨਿੱਕੇ ਹੁੰਦੇ ਖਾਂਦੇ ਹੁੰਦੇ ਸੀ ਅੰਬ, ਹਨਾ, ਬੜੇ ਹਨਾ?
ਹਾਂ, ਕੱਚਾ ਹੀ ਖਾ ਲੈਂਦੇ।
ਹੈਂ?
ਕੱਚਾ ਹੀ ਖਾ ਲੈਂਦਾ ਸੀ ਛੋਟਾ ਜਿਹਾ ਹੁੰਦਾ ਸੀ।
ਹਰਮਨ ਨੇ ਦਾੜੀ ਨਹੀਂ ਮਿਲਦੀ ਹੁਣ।
ਹਰਮਨ ਦਾ ਨਿੱਕਾ ਹੁੰਦੇ ਅਸੀਂ ਬਹੁਤ ਖਾਂਦੇ ਹੁੰਦੇ ਸੀ। ਬੇਬੇ ਨੇ ਗਾਲਾਂ ਹੀ ਕੱਢੀ ਜਾਣੀਆਂ, ਸਾਰੇ ਖਾ ਗਏ। ਉਦੋਂ ਅੰਬ ਕਿਰਿਆ ਜਿਹਾ ਆਉਂਦਾ ਹੁੰਦਾ ਸੀ, ਭਾਈ ਲਿਆਉਂਦੇ ਸੀ ਪਿੰਡਾਂ 'ਚ, ਕਿਰ ਜਾਂਦੇ ਸੀ।
ਵਕਤ ਵਕਤ ਦੀ।
ਇਹਦੇ ਤੇ ਇੱਕ ਵੀ ਨਹੀਂ ਖਾਣ ਵਾਲਾ ਨਿਕਲਿਆ। ਅਸੀਂ ਵਿੱਚ ਚੱਕ ਚੱਕ ਕੇ ਖਾਈ ਜਾਣੇ ਖੱਟੇ।
ਉਹ ਥੋੜੀ ਇੱਕ ਤਾਂ ਜੋਰੇ ਦੀਆਂ ਪਹਿਲਾਂ ਦਾਲ ਲਾ ਕੇ ਗਿਆ ਉਹ।
ਹੂੰ। ਕੀ ਕਹਿੰਦੇ ਹੁੰਦੇ ਸੀ ਘਰ ਦੇ ਜਦੋਂ ਅੰਬ ਬਾਹਲੇ ਖਾਂਦੇ, ਕੀ ਕਹਿੰਦੇ ਹੁੰਦੇ ਸੀ ਹਰਮਨ?
ਹੱਥ ਨਾਲ ਰੋਟੀਆਂ ਨਹੀਂ ਖਾਧੀਆਂ ਜਾਂਦੀਆਂ, ਦਾੜ੍ਹਾਂ ਕੱਟੀਆਂ ਜਾਂਦੀਆਂ।
ਹੈਂ?
ਆਪਣੇ
ਵੇ ਨਾ ਖਾਓ, ਹੱਥ ਨੇ ਰੋਟੀ ਨਹੀਂ ਖਾਧੀ ਜਾਣੀ, ਹਨਾ?
ਹਾਂ, ਆਪਣੇ ਰੋਟੀਆਂ ਨੀ ਡੱਫੀਆਂ ਜਾਣੀਆਂ।
ਹੂੰ। ਰਮਨਦੀਪ, ਉਂਗਲ ਤੇ ਤਾਂ ਨਹੀਂ ਵੱਜਿਆ ਕਦੇ?
ਬਹੁਤ ਹੈ।
ਆਹ ਜਿਹੜਾ ਜਿਹੜਾ ਕਟਰ ਆਹ ਜਿਹੜਾ ਕਟਰ ਇਹ ਕਿੱਥੋਂ ਲਿਆਂਦਾ ਜੀ?
ਇੱਕ ਵਾਰੀ ਤਾਂ ਮੈਂ ਹੀ ਬਣਾ ਕੇ ਗਈ ਵਧੀਆ।
ਭਗਤ
ਦੁਕਾਨ ਤੋਂ।
ਇਹ ਬਾਈ ਭਗਤੇ ਤੋਂ ਲਿਆਂਦਾ, ਮਿਸਤਰੀ ਮਸ਼ਹੂਰ ਆ ਭਗਤੇ ਵਾਲਾ।
ਭਗਤ ਹੋ।
एक भाई ने कमेंट किया है, कहंदा, आप लोग को देख के मुझे मेरे गांव की याद आ रही है। हाँ जी भाई, गांव में ऐसे ही अचार डालते हैं और हम भी जो पुराने तरीके से अचार डालते हैं, आम को ऐसे काट कर, उसके बाद घर के मसाले होते हैं और जो सरसों का ऑयल होता है उसमें अचार डालते हैं। सही है भाई? लो भाई, अब हरमन सिंह बात करेगा।
ਗੰਦਗੀ ਜਮਾਂ ਨਹੀਂ ਜਾਂਦੀ, ਅੰਬ ਦੋ ਵਾਰੀ ਧੋਤਾ ਜਾਊਗਾ।
ਖੜ ਜਾ ਇੱਕ ਮਿੰਟ। ਹਰਮਨ ਗੱਲ ਕਰੂਗਾ ਬਈ ਹੁਣ ਸਾਰਿਆਂ ਨਾਲ। ਚਲ ਬੋਲ।
ਇਹ ਅੰਬ ਬਾਈ ਜਮਾਂ ਫਰੈਸ਼ ਅੰਬ ਆ। ਇਹ ਹੁਣ ਇਹ ਮਾੜਾ ਮੋਟਾ ਲਿਬੜਿਆ ਜਿਹਾ ਅੰਬ, ਇਹ ਕੱਟਿਆ ਜਾਊਗਾ, ਫਿਰ ਦੋ ਵਾਰੀ ਧੋਤਾ ਜਾਊਗਾ, ਫਿਰ ਨੂਨ 'ਚ ਰੱਖਿਆ ਜਾਊਗਾ, ਉਦੋਂ ਬਾਅਦ ਚੋਂ ਅਚਾਰ ਬਣੂਗਾ। ਸਹੀ ਗੱਲ ਆ ਨਾ ਭਾਬੀ?
ਸੁਕਾਇਆ ਵੀ ਜਾਊਗਾ।
ਸੁਕਾਇਆ ਵੀ ਜਾਊਗਾ, ਹਾਂ। ਇੱਧਰ ਹਿੜਕਾਂ ਨਿਕਲ ਰਹੀਆਂ ਅੰਬ ਦੀਆਂ।
ਕਿਵੇਂ ਬਣਾਈ ਜਾਂਦੇ ਮੂਵੀਆਂ ਉਹ ਕਰਾਈ ਜਾਂਦੇ ਵਿੱਚ ਵੇਖਾਂ।
ਹੈਂ?
ਜਾਈ ਜਾਂਦੀ।
ਆਹ ਸੀ ਐਡੇ ਐਡੇ ਸਾਈਜ਼ ਦੇ ਕੱਟੇ ਜਾ ਰਹੇ ਆ।
ਅੱਗੇ ਹੋਇਆ ਭਾਈ ਕੰਮ। ਦੇਖਿਆ ਉਹ ਵੀ ਚਾਰ।
ਆਹ ਛੋਟਾ ਅੰਬ ਆ, ਛੋਟਾ ਜਿਹਾ, ਤੇ ਇੱਧਰ ਆ ਗਿਆ ਵੱਡਾ ਅੰਬ। ਆਹ ਮਹਿੰਗਾ ਹੋਣਾ ਫਿਰ ਵੱਡਾ ਅੰਬ ਨਾ।
ਆ ਬਈ ਤਿਆਰ ਆ ਜਿਹੜਾ ਅਚਾਰ, ਸੁੱਕਾ ਸੁੱਕਾ ਦੇਖੋ।
ਕੋਈ ਤੇਲ ਨਹੀਂ ਇਹਦੇ।
ਇਹ 'ਚ ਸੁੱਕਾ ਸੁੱਕਾ ਅਚਾਰ ਆ ਬਈ, ਵਧੀਆ ਸੁਕਾ ਕੇ ਅੰਬ ਪਹਿਲਾਂ ਕੱਟ ਕੇ ਸੁਕਾ ਕੇ ਫੇਰ ਤਿਆਰ ਕੀਤਾ। ਆ ਧੁੱਪ ਛੱਡ ਪਹਿਲਾਂ, ਚਾਨਣ ਛੱਡ। ਇੱਧਰ ਦਿਖਾ, ਇੱਧਰ ਫਲੈਸ਼ ਔਨ ਕਰ ਲਾ। ਇੱਥੋਂ ਨਹੀਂ ਹੋਏ। ਹਾਂ, ਆਹ ਦੇਖੋ ਜੀ, ਪੂਰਾ ਮਸਾਲੇ ਵਾਲਾ ਅਚਾਰ ਆ, ਸੁੱਕਾ ਜਮਾਂ। ਇਹਦੇ 'ਚ ਹਜੇ ਤੇਲ ਹੋਰ ਪਾਉਣਾ ਆਪਾਂ। ਇਹ ਐਤਕੀ ਵਾਲਾ ਅਚਾਰ ਆ ਵੀ ਹੁਣ ਤਿਆਰ ਕੀਤਾ ਆਪਾਂ।
ਹਰਮਨ ਸਿੰਘ ਕੱਢੋ ਫਿਰ।
प्रियांशु पंडित जी बोल रहे हैं कि हाँ भाई, मेरे गांव में भी चाची और बड़ी मम्मी ऐसे ही अचार डालती है। ये भी हमारी चाची है भाई, ये देखो काट रही है।
ਮੇਰੀ ਵੀ ਚਾਚੀ ਆ ਗਈ, ਦੇਖ ਲਾ।
ये है लखनपाल। लखन भाई।
जी भाई।
कैसे हो?
अच्छा हूँ भाई।
ਅੰਬ देखो भाई, क्वालिटी देखो। लो भाई, अभी बहुत भाई जुड़े हैं, 346। ओ भाई, ये भाई हरमन है, इसका भी यूट्यूब पे चैनल है, सब्सक्राइब करो सारे भाई। भाई, नाम बोलो अपने चैनल का।
ਹਰਮਨ ਬਰਾੜ।
ਬਾਈ ਜੀ, ਲਾਈਵ ਦੇ ਡਿਸਕ੍ਰਿਪਸ਼ਨ 'ਚ ਆਪਾਂ ਮੁੰਡੇ ਦਾ ਲਿੰਕ ਪਾ ਦਿਆਂਗੇ, ਜੇ ਕਿਸੇ ਨੇ ਸਬਸਕ੍ਰਾਈਬ ਕਰਨਾ ਜ਼ਰੂਰ ਕਰਿਓ।
ਜੇ ਕਿਸੇ ਨੇ
ਵੀਡੀਓ ਪਾਉਣਾ ਨਾ ਕੋਈ ਕਿ ਊਂ ਹੀ ਬਸ?
ਲੈ, ਫਿਰ ਚੈਨਲ ਕਾਹਦਾ ਜੇ ਵੀਡੀਓ ਨਾ ਕਰੇ?
ਕਾਹਦੇ ਬਾਰੇ ਪਾਉਣਾ ਵੀਡੀਓ?
ਵੀਡੀਓ ਕਦੇ ਤਾਂ ਕਹਾਣੀ ਹੁੰਦੀ ਹੈਗੀ ਤੇ ਕਦੇ ਪੱਗ ਵਾਲੀ ਬਾਤ ਹੁੰਦੀ ਹੈਗੀ।
ਭੋਰ ਦਾ ਤਾਂ ਨਹੀਂ?
ਨਹੀਂ।
ਹੈਂ?
ਨਹੀਂ।
ਹਰਜੀਤ ਦਾ ਵੀ ਚੱਲ ਬੱਕਰੀਆਂ ਵਿਖਾ ਮੈਂ।
ਹੌਲੀ ਹੌਲੀ ਹਿਸਾਬ ਆਊਗਾ ਐਂ।
ਆਜੋ ਬਈ, ਬੱਕਰੀਆਂ ਦਿਖਾਉਣੇ ਆਪਣੀਆਂ। ਇਹ ਦੇਖੋ ਬਾਈ ਬੱਕਰੀਆਂ, ਇਹ ਹੈਗੀਆਂ ਜੀ ਆਪਣੀਆਂ ਬੱਕਰੀਆਂ। ਤੇ ਰਾਤ ਮੀਂਹ ਪੈ ਗਿਆ ਆਪਣੇ, ਤੇ ਮਾਹੌਲ ਜਿਹੜਾ ਮੌਸਮ ਹੈਗਾ ਬਹੁਤ ਸੋਹਣਾ ਹੋ ਗਿਆ। ਤੇ ਬਰੀਡਰ ਵੀ ਦਿਖਾਉਣਾ ਤੁਹਾਨੂੰ ਆਪਣਾ, ਆਜੋ। ਇੱਧਰ ਆਪਾਂ ਬਈ ਬੱਕਰੀਆਂ ਵਾਸਤੇ ਸ਼ੈੱਡ ਬਣਾਇਆ ਸੀਗਾ। ਦੇਖੋ, ਐਤਕੀ ਗਰਮੀਆਂ 'ਚ ਇੱਥੇ ਆਪਣੀਆਂ ਬੱਕਰੀਆਂ ਹੁੰਦੀਆਂ ਨੇ। ਬੱਕਰੀਆਂ ਹੁਣ ਸਾਰੀਆਂ ਬਾਹਰ ਛੱਡੀਆਂ ਹੋਈਆਂ ਨੇ ਚਾਰਨ ਦੇ ਲਈ, ਤੇ ਇਹ ਘਰੇ ਆ ਆਪਣੇ ਬਰੀਡਰ ਜੀ। ਬਹੁਤ ਗਰਮ ਆ ਜੀ, ਬਹੁਤ ਤੰਗ ਕਰਦਾ ਇਹ। ਓਏ ਸ਼ਾਨ, ਸ਼ਾਨ ਓਏ। ਇਹ ਤਾਂ ਗੁੱਸੇ 'ਚ ਹੋਵੇ ਬਈ ਮਾਰਦਾ ਵੀ ਆ। ਬਹੁਤ ਹੀ ਸੋਹਣੀ ਕੁਆਲਿਟੀ ਦੇ ਵਿੱਚ ਆ ਬੱਕਰਾ ਆਪਣਾ, ਤੇ ਇਹ ਲਹਿਰੇ ਬੇਗੇ ਤੋਂ ਦੋ ਦੰਦ ਦੇ ਵਿੱਚ ਵਿਨਰ ਰਿਹਾ ਬੱਕਰਾ। ਇੱਕ ਇਹ ਬਰੀਡਰ ਆਪਣੇ ਕੋਲੇ ਤੇ ਇੱਕ ਇੱਧਰ ਬਰੀਡਰ ਹੈਗਾ, ਤੁਹਾਨੂੰ ਦਿਖਾਉਣੇ ਆ। ਇਹ ਦੋਨੋਂ ਆਪਾਂ ਘਰੇ ਰੱਖਦੇ ਆ ਕਿਉਂਕਿ ਬਈ ਇਹ ਤੰਗ ਕਰਦੇ, ਬੱਕਰੀਆਂ ਨਾਲ ਨਹੀਂ ਛੱਡ ਸਕਦੇ। ਆਹ ਦੇਖੋ, ਤੇ ਇਹ ਆਪਾਂ ਬੱਕਰੀਆਂ ਵਾਸਤੇ ਐਤਕੀ ਸ਼ੈੱਡ ਤਿਆਰ ਕੀਤਾ ਹੈਗਾ। ਇਹਦੀ ਹੁਣ ਜਾਲੀ ਜੂਲੀ ਲਾਉਣੀ ਹੈਗੀ ਆ ਅੱਗੇ, ਕਿਉਂਕਿ ਸਰਦੀਆਂ ਦਾ ਮੌਸਮ ਆਊਗਾ ਹਨਾ, ਉਹਦੇ ਵਾਸਤੇ ਇਹਨੂੰ ਬੰਦ ਕਰਾਂਗੇ। ਆਜੋ, ਹੋਰ ਵੀ ਤੁਹਾਨੂੰ ਜਾਨਵਰ ਦਿਖਾਉਣੇ ਆ। ਮੁਰਗੇ, ਕਬੂਤਰ। ਇਹ ਜੋਰਾ, ਓ ਜੋਰਾ, ਜੋਰੇ ਬਾਈ, ਦੇਸੀ ਮੁਰਗੇ ਦਿਖਾਈਂ ਬਾਈ ਲਾਈਵ 'ਚ, ਲਾਈਵ 'ਚ, ਲਾਈਵ ਚੱਲੀ ਜਾਂਦਾ, ਬੰਦ ਕਰੀਂ। ਹਾਂ, ਹੈਂ? ਇੱਕ ਮਿੰਟ।
हाँ।
भाई, लाइव चल रहा है जोरा।
हाँ।
मुर्गे और कबूतर दिखा दो।
दिखा देते हैं।
दिखाओ। ये देखो भाई, ये है भाई कबूतर उड़ने।
ਆਪਣਾ ਸੁਣ ਪੱਠਾ ਵਿਖਾਈ।
ਆਇਓ ਬਈ, ਤੁਹਾਨੂੰ ਹੁਣ ਦਿਖਾਉਣੇ ਆਪਣਾ ਸੀਲ, ਜੋਰੇ ਦਾ ਸੀਲ ਮੁਰਗਾ। ਇਹ ਦੇਖੋ, ਇਹਦੇ ਬੱਚੇ ਵੀ ਤੁਹਾਨੂੰ ਦਿਖਾਉਣੇ ਆ। ਮੁਰਗੇ ਦੇ ਬੱਚੇ ਆ। ਬੱਚਾ ਲਿਆਈਏ ਕੱਢ ਕੇ।
ਕਿਹੜਾ?
ਸੀਲ।
ਕੱਢ ਲੈ।
ਦੇਖੋ ਬਈ, ਮੁਰਗੇ ਦੀ ਕੁਆਲਿਟੀ ਕਰੋ ਚੈੱਕ। ਓਏ ਓਏ, ਆਹ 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 ਆਹ। ਬਸ ਤੁਹਾਨੂੰ 2 ਕੁ ਮਿੰਟਾਂ ਤੱਕ ਵੀਰੇ ਅਚਾਰ ਦੁਬਾਰਾ ਦਿਖਾਉਣੇ ਆ, ਅਚਾਰ ਆਪਣਾ ਜਿਹੜਾ ਕੱਟ ਰਹੇ ਆ ਹਨਾ। ਤੇ ਇੱਧਰ ਆਪਾਂ ਤੁਹਾਨੂੰ ਜਾਨਵਰ ਦਿਖਾ ਰਹੇ ਸੀਗੇ ਆਪਣੇ। ਤੇ ਆਜੋ ਤੁਹਾਨੂੰ ਬੱਚਾ ਦਿਖਾਉਣੇ ਆਪਣੇ ਸੀਲ ਦਾ। ਲਿਆਈ ਇੱਕ ਕੱਢ ਕੇ। ਆਹ ਦੇਖੋ ਬਈ, ਬੱਚੇ ਕਢਾਏ ਆਪਾਂ। ਇਹਦਾ ਹੀ ਹੈ, ਇਹ ਚਿੱਟੇ ਦਾ ਹੀ ਨਾ। ਆਹ ਦੇਖੋ, ਫੁੱਲ ਵਾਈਟ ਬੱਚਾ ਹੋਊਗਾ ਇਹ। ਕਰੋ ਜੀ ਕਮੈਂਟ, ਕਿਵੇਂ ਲੱਗਿਆ ਬੱਚਾ। ਇਹ ਹੈ ਅਸੀਲ ਬਰੀਡ, ਫਾਈਟ ਵਾਲੀ ਬਰੀਡ होती है जो।
ये देखो।
ਆਹ ਦੇਖੋ ਬਈ, ਆਹ ਦੇਖੋ, ਇਹ ਚਿੱਟੇ ਮੁਰਗੇ ਦੇ ਦੋਨੋਂ ਬੱਚੇ। ਠੀਕ ਹੈ ਜੀ। ਆਂਡੇ ਕਿਹੜੀ ਮੁਰਗੀ ਨੇ ਦਿੱਤੇ, ਲਾਲ ਨੇ ਕਿ ਕਾਲੀ ਨੇ?
ਲਾਲ।
ਲਾਲ ਮੁਰਗੀ ਨੇ। ਇਹ ਛੋੜ ਦੋ ਬਈ ਪਿੰਜਰੇ ਮੇਂ। ਇਹ ਬਈ ਹੋਰ ਤੁਹਾਨੂੰ ਦੱਸਦੇ ਆ, ਇਹ ਆਂਡੇ ਆ ਜਿਹੜੇ ਇਹ ਰੂਮ 'ਚ ਪਏ ਸੀਗੇ, ਆਪਣੇ ਆਪ ਹੀ ਬੱਚੇ ਨਿਕਲੇ ਇਹਨਾਂ 'ਚੋਂ, ਹਨਾ। ਇਹ ਦੇਖੋ, ਛੱਡ ਦੇ ਪੁੱਤ ਪਿੰਜਰੇ 'ਚ, ਇਹ ਮਰ ਜਾਣਗੇ। ਇਹ ਬਈ ਆਪਣੇ ਆਪ ਆਂਡਿਆਂ 'ਚੋਂ ਬਾਹਰ ਆਏ ਨੇ ਬੱਚੇ ਕੁਦਰਤੀ ਤੌਰ ਤੇ। ਰੂਮ ਦੇ ਵਿੱਚ ਜਿਹੜਾ ਰੂਮ ਟੈਂਪਰੇਚਰ ਨਾਲ ਹੀ ਬਾਹਰ ਆ ਗਏ ਬੱਚੇ। ਬਹੁਤ ਸੋਹਣੇ ਬੱਚੇ ਆ ਜੋਰੇ। ਸਹਿਜਪ੍ਰੀਤ ਨਾਮ ਬੋਲ ਦੋ ਜੀ ਬਾਈ ਜੀ। ਜੋਰਾਵਰ ਸਿੰਘ।
ਹਾਂ।
ਕਿਵੇਂ ਆ?
ਠੀਕ ਆ।
ਕਿਹੜੇ ਕਿਹੜੇ ਜਾਨਵਰ ਰੱਖੇ ਤੇਰੇ ਕੋਲੇ, ਦੱਸੀਂ?
ਇੱਕ ਤਾਂ ਸੀਲ, ਇੱਕ ਨੂਰੀ।
ਨੂਰੀ। ਬੱਚੇ ਫਿਰ ਤੈਨੂੰ ਬਹੁਤ ਚੰਗੇ ਲੱਗਦੇ ਆ, ਹਨਾ? ਸਕੂਲ ਜਾਣਾ ਹੁੰਦਾ? ਸਕੂਲ ਦਾ ਨਾਮ?
Aryan Public School.
ਇਹਨਾਂ ਨੂੰ ਕੀ ਪਾਉਣਾ ਹੁੰਦਾ ਬੱਚਿਆਂ ਨੂੰ?
ਫੀਡ।
ਫੀਡ ਪਾਉਣਾ, ਕਿਹੜੀ?
ਪਤਾ ਨਹੀਂ।
ਮੁਰਗਿਆਂ ਵਾਲੀ?
ਹਾਂ।
ਠੀਕ ਆ। ਤੇ ਪਾਣੀ?
ਪਾਣੀ
ਵਿੱਚ ਹੀ ਰੱਖ ਦੇਣਾ। ਸਾਰੇ ਕਿੰਨੇ ਕੁੱਕੜ ਆ ਤੇਰੇ ਕੋਲੇ?
ਮੇਰੇ ਕੋਲੇ ਹੋਣਗੇ ਛੇ ਸੱਤ।
ਓਕੇ। ਇੱਕ ਕਾਲਾ ਬੱਚਾ ਵੀ ਮੁਰਗੀ ਦਾ, ਉਹ ਵੀ ਦਿਖਾ ਦੇ।
ਫੜ ਕੇ ਇਹਨਾਂ ਨੂੰ ਸੰਭਾਲ।
ਇਹ ਦੋਨੋਂ ਬੱਚੇ ਆਪਣੇ ਮੁਰਗੇ ਦੇ ਆ ਜੀ, ਹੋਮ ਬਰੀਡ ਆ। ਦੇਖੋ, ਵਾਈਟ ਹੋਣਗੇ ਬੱਚੇ ਇਹ। ਬਹੁਤ ਹੀ ਸੋਹਣੀ ਕੁਆਲਿਟੀ ਦੇ ਵਿੱਚ ਹੈ ਜੀ ਬੱਚੇ। ਇਹ ਬੱਕਰੀ ਕੇ ਬੱਚੇ ਹੈ। ਇੱਥੋਂ ਫੜਿਆ ਨਹੀਂ ਜਾਣਾ, ਰਹਿਣ ਦੇ।
ਇਹ ਮਾਰ ਦੂਗਾ ਜੀ, ਵੀਡੀਓ ਬਣਾਏਗਾ।
ਆਪਾਂ ਉਹੀ ਦਿਖਾ ਦਿੰਨੇ ਆ। ਇੱਕ ਬਈ ਆਹ ਮੁਰਗੀ ਦਾ ਬੱਚਾ, ਕਾਲੀ ਮੁਰਗੀ ਦਾ, ਆਹ ਦੇਖੋ। ਇੱਕ ਆਪਣੇ ਚਿੱਟੇ ਮੁਰਗੇ ਦਾ ਹੀ ਆ। ਚਲ ਆਇਆ, ਰਹਿਣ ਦੇ। ਚਲ ਆਇਆ, ਆਪਾਂ ਅਚਾਰ ਕੋਲੇ ਜਾਂਦੇ, ਗੱਲ ਕਰਦੇ। ਇਹਨੂੰ ਬੱਚਿਆਂ ਨੂੰ ਛੱਡ ਦੇ ਪਿੰਜਰੇ 'ਚ, ਹੈਂਡ ਵਾਸ਼ ਕਰ ਲਾ। ਛੱਡ ਦੇ। ਇਹ ਹੈ ਜੀ ਆਪਣਾ ਫੋਰਡ ਵਲੈਤੀ। ਚਲੋ ਆਪਾਂ ਲਾਈਵ ਦੀ ਕਰਦੇ ਹਾਂ ਹੁਣ ਸਮਾਪਤੀ ਆ, ਤੁਹਾਨੂੰ ਦਿਖਾਉਣੇ ਆ ਲਾਸਟ ਵਾਰ। ਹਾਂਜੀ, ਕਿੰਨਾ ਕੁ ਹੋ ਗਿਆ ਅੰਬ ਕੱਟ? 40 ਕਿਲੋ ਦਾ ਗੱਟਾ ਜੀ ਤੇ ਅੱਧਾ ਅੰਬ ਕੱਟਿਆ ਗਿਆ ਹੈ ਨਾ ਜੀ।
ਓਏ, ਇਹਨਾਂ ਨੂੰ ਛੱਡ ਦੇ ਦੂਜੇ ਨੂੰ।
ਇੱਥੇ ਨਾ ਲੈ ਕੇ ਬੇਟੇ।
ਦੇਖੋ ਜੀ, ਅੰਬ ਕੱਟਿਆ ਜਾ ਰਿਹਾ ਤੇ ਬਾਕੀ ਜਦੋਂ ਅਚਾਰ ਤਿਆਰ ਹੋ ਗਿਆ, ਉਹਦੀ ਪੈਕਿੰਗ ਕਰਾਂਗੇ, ਫਿਰ ਤੁਹਾਨੂੰ ਦਿਖਾਵਾਂਗੇ। ਧੰਨਵਾਦ ਸਾਰਿਆਂ ਦਾ, ਜਿਉਂਦੇ ਵਸਦੇ ਰਹੋ ਬਈ।
ਉਧਰ ਪਾਪਾ।